ਅਮਰੀਕਾ ਵਿੱਚ ਵਾਪਰੇ ਦਰਦਨਾਕ ਸੜਕ ਹਾਦਸੇ ਵਿੱਚ ਮਾਛੀਵਾੜਾ ਦੇ ਨੌਜਵਾਨ ਵਸ਼ਦੀਪ ਸਿੰਘ ਜਿਸ ਦੀ ਉਮਰ 19 ਸਾਲ ਹੈ ਉਸ ਦੀ ਮੌਤ ਹੋ ਗਈ ਹੈ। ਪ੍ਰਾਪਤ ਜਾਣਕਾਰੀ ਦੇ ਮੁਤਾਬਕ ਸਥਾਨਕ ਜੇਐਸ ਨਗਰ ਦੇ ਵਾਸੀ ਸਤਪਾਮ ਸਿੰਘ ਜੋ ਕਿ ਪ੍ਰਾਪਰਟੀ ਦਾ ਕਾਰੋਬਾਰ ਕਰਦੇ ਹਨ ਉਹਨਾਂ ਦਾ ਇਕਲੌਤਾ ਪੁੱਤਰ ਵਸ਼ਦੀਪ ਸਿੰਘ ਆਪਣੇ ਚੰਗੇ ਭਵਿੱਖ ਲਈ ਕਰੀਬ 2 ਸਾਲ ਪਹਿਲਾਂ ਅਮਰੀਕਾ ਗਿਆ ਸੀ। ਵਸ਼ਦੀਪ ਸਿੰਘ ਅਮਰੀਕਾ ਦੇ ਫੋਰਜੀਨੋ ਸ਼ਹਿਰ ਵਿੱਚ ਰਹਿੰਦਾ ਸੀ ਅਤੇ ਉੱਥੇ ਸਟੋਰ ਦੀ ਨੌਕਰੀ ਕਰਦਾ ਸੀ। ਅਮਰੀਕਾ ਵਿਖੇ ਕਾਰ ਤੇ ਸਵਾਰ ਹੋ ਕੇ ਉਹ ਜਾ ਰਿਹਾ ਸੀ ਕਿ ਸਾਹਮਣੇ ਤੋਂ ਆ ਰਹੀ ਇੱਕ ਹੋਰ ਕਾਰ ਉਸ ਦੀ ਜ਼ਬਰਦਸਤ ਟੱਕਰ ਹੋ ਗਈ ਅਤੇ ਸਾਸੇ ਚ ਪੰਛਤੀਪ ਸਿੰਘ ਦੀ ਜਾਨ ਚਲੀ ਗਈ ਅੱਜ ਤੜਕੇ ਜਦੋਂ ਮਾਪਿਆਂ ਨੂੰ ਵੰਸ਼ਦੀਪ ਸਿੰਘ ਦੀ ਮੌਤ ਦੀ ਸੂchnਾ ਮਿਲੀ ਤਾਂ ਉਹਨਾਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਅਤੇ ਉਸਦੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ ਨੌਜਵਾਨ ਦੀ ਮੌਤ ਨਾਲ ਮਾਚੀਵਾੜਾ ਇਲਾਕੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਸ਼ਹਿਰ ਵਾਸੀਆਂ ਵੱਲੋਂ ਮ੍ਰਿਤਕ ਦੇ ਪਿਤਾ ਸੁਖਨਾਮ ਸਿੰਘ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ ਨੌਜਵਾਨ ਵੰਸ਼ਦੀਪ ਸਿੰਘ ਦੀ ਲਾਸ਼ ਨੂੰ ਪੰਜਾਬ ਘਰ ਲੌਂ ਲਈ ਉੱਥੇ ਰਹਿੰਦੇ ਰਿਸ਼ਤੇਦਾਰਾਂ ਵੱਲੋਂ ਯਾਤਰਾ ਸ਼ੁਰੂ ਕਰ ਦਿੱਤੇ ਗਏ ਹਨ ਜਿਸ ਨੂੰ ਆਉਣ ਵਾਲੇ 10 ਦਿਨ ਤੋਂ ਵੱਧ ਦਾ ਸਮਾਂ ਲੱਗ ਸਕਦਾ ਹੈ ਮ੍ਰਿਤਕ ਨੌਜਵਾਨ ਜਿੱਥੇ ਮਾਪਿਆਂ ਦਾ ਇਕਲੌਤਾ ਨੌਜਵਾਨ ਪੁੱਤ ਸੀ ਉੱਥੇ ਉਸ ਦੀ ਵੱਡੀ ਭੈਣ ਵੀ ਕੈਨੇਡਾ ਵਿਖੇ ਰਹਿੰਦੀ ਹੈ ਜਿਸ ਨੂੰ ਰਖੜੀ ਤੋਂ ਇੱਕ ਦਿਨ ਪਹਿਲਾਂ ਆਪਣੇ ਭਰਾ ਦੀ ਮੌਤ ਦਾ ਬੇਹਦ ਦੁਖਦਾਈ ਸਮਾਚਾਰ ਮਿਲਿਆ ਬਾਈ ਸਤਨਾਮ ਸਿੰਘ ਸਾਡਾ ਬੱਚਾ ਵੰਸ਼ਦੀਪ ਜੋ ਮਰ ਕੋਦੇ ਵਿੱਚ ਗਿਆ ਸੀਗਾ ਕਾਰ ਐਕਸੀਡੈਂਟ ਦੇ ਵਿੱਚ ਉਹਦੀ ਡੈਥ ਹੋ ਗਈ ਹੈ ਅਸੀਂ ਸਰਕਾਰ ਕੋਲ ਪੀਟ ਕਰਦੇ ਹਾਂ ਵੀ ਸਾਡੀ ਬੋਡੀ ਲਾਉਣ ਦੇ ਵਿੱਚ ਸਾਡੀ ਮਦਦ ਕਰੋ ਕਿੰਨੀ ਦੀ ਸੀ ਬੱਚੇ ਹੁੰਦੇਗਾ ਬੱਚੇ ਦੀ ਉਮਰ 19 ਸਾਲ ਕਿੰਨੀ ਦੇ ਨੰਬਰ ਦੋ ਸਾਲ ਦੇ ਫਰੀ ਬੱਚਾ ਸੀ ਕਰ ਲੈ ਬੱਚਾ ਸੀ ਕੋਈ ਹੋਰ ਕੋਈ ਭੈਣ ਹੈ ਇੱਕ ਸਿਸਟਰ ਹੈ ਉਹ ਕਿੱਥੇ ਹੈ ਕੈਨੇਡਾ ਦੇ ਵਿੱਚ ਹੈ ਉਹ ਅੱਜ ਫਾਜਾ ਜਾ ਰਹੇ ਨੇ ਸ਼ਾਮ ਨੂੰ ਅੱਜ ਸ਼ਾਮ ਨੂੰ ਬੰਦ ਬਣ ਗਿਆ ਬਲੀਚਾਂ ਦੇ ਬੱਚੇ ਨੇ ਪੇਕਿਆ ਪੱਥਰ ਦੇ ਨਾਲ ਬਣਾ ਕੇ ਬਿਲਕੁਲ ਬਾਰੀ ਤਿੰਨ ਕੇ ਰੋਇਆ ਕਰਕੇ ਜਪਾਣਾ ਬਸ ਬੱਚੇ ਦਾ ਫੋਨ ਆਇਆ ਵੀ ਮੈਂ ਕੰਮ ਤੇ ਜਾ ਰਹੇ ਹਾਂ ਡੈਡੀ ਆਪਣੇ ਨਾਲ ਗੱਲ ਕਰੀ ਡੈਡੀ ਕਹਿੰਦਾ ਚਲੋ ਠੀਕ ਹੈ ਉਸ ਤੋਂ ਬਾਅਦ ਸਾਨੂੰ 4 ਘੰਟੇ ਬਾਅਦ ਪਤਾ ਲੱਗਿਆ ਕਿ ਪੁਲਿਸ ਆਈ ਉਹ ਵੀ ਚੱਕ ਕੇ ਲੈ ਗਈ ਹਸਪੀਟਲ ਜਦ ਸਾਡੇ ਬੰਦੇ ਉੱਥੇ ਪਹੁੰਚੇ ਤਾਂ ਪਤਾ ਲੱਗਿਆ ਵੀ ਉਹਨਾਂ ਦੇ ਤੋ ਚੁਕਿਆ ਜਿਹੜੀ ਗੱਡੀ ਵਿੱਚ ਕਾਰ ਲੱਗੀ ਹੈ ਉਹ ਵੀ ਬੰਦਿਆਂ ਨੇ ਡਰਿੰਕ ਕਰੀ ਹੋਈ ਸੀ ਲੇਡਿਸ ਤੇ ਜੈਂਟਲਸ ਦੀ ਇਸ ਤਰੀਕੇ ਨਾਲ ਫਾਗਾ ਬੱਚਾ ਲੱਗੇ ਹਦੋਂ ਚਲਾ ਲਿਆ ਬੋਡੀ 3 ਹਾਂਜੀ ਅਸੀਂ ਪੰਜਾਬ ਦੇ ਹੁੰਦੇ ਚੌਂਦੇ ਤੇ ਗਵਰਨਮੈਂਟ ਅੱਗੇ ਹੀ ਕਰਦੇ ਆ ਵੀ ਸਾਡੀ ਬੱਤ ਬੱਤ ਮਦਦ ਕੀਤੀ ਜਾਵੇ। ਇਹਦਾ ਨਾਮ ਮਨਜੀਤ ਸਿੰਘ ਸੀਗੇ। ਲੇਕਿਨ ਮੇਰੇ ਸਾਡੂ ਦਾ ਬੇਟਾ ਸੀਗਾ। ਮੈਂ ਉਹਦਾ ਮਾਛੜ ਜੀ ਲੱਗਦਾ ਸੀ। ਲੇਕਿਨ ਇਹ ਬੱਚਾ ਛੋਟਾ ਜਿਹਾ ਜਦੋਂ ਜਨਮ ਹੋਇਆ ਤੇ ਤਦ ਵੀ ਅਸੀਂ ਸਾਡੇ ਹੱਥਾਂ 'ਚੇ ਗੋਲ ਦੀ ਸਾਦੇ ਗੋਲੀ ਖੇੜਿਆ ਸੀ। ਲੇਕਿਨ ਪਾਲਿਆ ਸਾਡੇ ਸ਼ੌਂਕ ਨਾਲ ਬਹੁਤ ਪਾਲਿਆ ਸੀਗਾ। ਸਾਨੂੰ ਇਹ ਨਹੀਂ ਸੀ ਪਤਾ ਕਿ ਕਹਿੰਦਾ ਵੀ ਮੈਂ ਅਮਰੀਕਾ ਜਾਣਾ, ਅਮਰੀਕਾ ਜਾਣਾ। ਬੱਚੇ ਦੀ ਖੁਸ਼ੀ ਪੂਰੀ ਕਰਦੇ। ਲੇਕਿਨ ਸਾਨੂੰ ਹੁਣ ਇਹ ਥੋੜੀ ਪਤਾ ਸੀਗਾ ਕਿ ਬੱਚੇ ਨਾਲ ਇਹ ਚਾਂਸ ਵਾਪਰ ਜਾਣਾ। ਏ ਤੇ ਭਾਜੀ ਬਹੁਤ ਪਰੇਸ਼ਾਨ ਆ ਲੇਕਿਨ ਸਾਡੇ ਸੱਜੀ ਬਾਹ ਸੀ ਸਹੀ ਲੱਤ ਤੋੜ ਗਈ ਸੀ ਸਾਡੀ ਕਹਾਣੀ ਖਤਮ ਆ ਸਾਡੀ ਖਤਮ ਹੀ ਕਰ ਗਿਆ ਸਾਨੂੰ ਅਸੀਂ ਕਿੱਥੇ ਜਾਈਏ ਸਹੀ ਕਿਸੇ ਪਾਸ ਜੋ ਗਿੰਦੇ ਇਹ ਜੀ ਜਬਾਨ ਸੀਗਾ 19 ਸਾਲ 19 ਸਾਲ ਉਹਦੀ ਉਮਰ ਸੀਗੀ ਅੱਜ ਵਿਆਹ ਦੀ ਚਾਪ ਵੀ ਪੂਰੇ ਕਰਨੇ ਸਨ ਸਾਰਾ ਕੁਝ ਕਰਨਾ ਸੀਗਾ ਅੱਜ ਕੱਲ ਰਖੜੀ ਦਾ ਦਿਨ ਸੀਗਾ ਉਹਦੀ ਭੈਣ ਨੂੰ ਪਤਾ ਲੱਗਿਆ ਕਿ ਮੇਰੇ ਭਰਾ ਦੇ ਰਖੜੀ ਬੰਨ੍ਹਣੀ ਸੀ ਉਹ ਵਿਚਾਰੀ ਕੀ ਸੋਚੇਗੀ ਦੱਸੋ ਪਹਿਲਾਂ ਉਹਦੇ ਮਾਪਿਓ ਕੀ ਸੋਚਣਗੇ ਜੀ ਉਹਦਾ ਡੈਡੀ ਉਹਦੀ ਮਾਤਾ ਕੀ ਸੋਚੇਗਾ ਉਹਦਾ ਕੀ ਹਾਲ ਬਣਿਆ ਬਹੁਤ ਪੁਰੀ ਹਾਲ ਤਾਂ ਖੁਦ ਸਾਡੀ ਪੁਰੀ ਹਾਲਤਾ ਜੀ ਸਾਡਾ ਤਾਂ ਬੇਟਾ ਹੀ ਅਸੀਂ ਛੋਟਾ ਜਿਹਾ ਗੋਦ 'ਚ ਲੈ ਕੇ ਪਾਲਿਆ 19 ਸਾਲ ਦਾ ਕਰਦਾ ਸੀ ਸਾਡਾ ਕੀ ਰੋਜ਼ ਸੀਗਾ ਅਸੀਂ ਕੀ ਕਰ ਕੀ ਕੀ ਸੋਚ ਕੇ ਬੱਚੇ ਨੂੰ ਵੱਡਾ ਕੀਤਾ ਅਸੀਂ ਤਾਂ ਖਤਮ ਹੋ ਗਏ ਸਾਡੀ ਸਾਡੀ ਕਹਾਣੀ ਖਤਮ ਹੋ ਗਈ ਅਸੀਂ ਕੀ ਕਰੀਏ ਸਾਡੀ ਵਿਵਹ ਹੋ ਗਈ ਭਾਜੀ ਅਸੀਂ ਤਾਂ ਬੱਚੇ ਨੂੰ ਬਹੁਤ ਔਖਾ ਪਾਲਿਆ ਸੀ ਜੋ ਉਹਦਾ ਚਾਹ ਸੀ ਕਿ ਬੱਚਾ ਮੈ ਅਮਰੀਕਾ ਜਾਣਾ ਨਾ ਪਾਪਾ ਜੀ ਤੁਹਾਨੂੰ ਮੈਂ ਸਾਰਾ ਬਣਾ ਦੂੰਗਾ ਤੁਹਾਨੂੰ ਜ਼ਮੀਨ ਬਣਾ ਦੂੰਗਾ ਜਾਇਦਾਦ ਬਣਾ ਦੂੰਗਾ ਪਾਪਾ ਜੀ ਅਮਰੀਕਾ ਪੇ ਤਾਂ ਪਾਪ ਕੋ ਤੁਹਾਡੀ ੱਡੀ ਸੱਟ ਲੱਗ ਗਈ ਸੀ ਕਿਸੇ ਪਾਸੇ ਚੁਗਦੇ ਰਹੇ ਅਸੀਂ ਬਹੁਤ ਪਰਚਾਨਾ ਜੀ ਅਸੀਂ ਖੁੱਦ ਅਸੀਂ ਬਹੁਤ ਦੁਖੀ ਆ ਜੀ ਸਹੀ ਕੀ ਕਰੀਏ ਸਾਡੀ ਇੱਕ ਹੀ ਪੋਤ ਸੀ ਪੰਜ ਚਾਰ ਹੁੰਦੇ ਫਿਰ ਤੁਹਾ ਗੱਲ ਕੋ ਨਹੀਂ ਸੀ ਇੱਕੋ ਹੀ ਆਖਰੀ ਬੇਚਾ ਲੋਟਾ ਪੁੱਤਰ ਜੀ ਦਾ ਸਾਦਾ ਬੜੇ ਲਾਡਾਂ ਨਾਲ ਬੜੇ ਰੂਹਾਂ ਨਾਲ ਪਾਲਿਆ ਸੀ ਗਾਸੀਂ